ਕਿੱਥੇ ਤੁਸੀਂ ਕਿ ਪਲੀਜ਼ ਪਲੀਜ਼ ਇਹ ਤਾਂ ਇਹਨਾਂ ਦਾ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਤੁਸੀਂ ਉਹ ਨੂੰ ਸਾਡੇ ਛੋਟਾ ਆਫਿਸ ਨਹੀਂ ਹੈਗਾ ਬਦਰ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਨਹੀਂ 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 ਇਹ ਦੇਖੋ ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ ਉਰੇ ਕੋਈ ਹੈ ਨਹੀਂ ਤੁਸੀਂ ਕਰੇ ਆ ਕਿ ਨਹੀਂ ਨਹੀਂ ਪਲੀਜ਼ ਬਦਰ ਇਹ ਤਾਂ ਚੱਲਣਾ ਜੀ ਪਿਛੇ ਹਟੋ ਸਰ ਇਹ ਨਹੀਂ ਗੱਲ ਹੋ ਰਹਾ ਪਪਾ ਚਾਹ ਰੋ ਮਰਦ ਤੁਸੀਂ ਇਹ ਤਾਂ ਦੇਖੋ ਇੱਕ ਮਿੰਟ ਰੁਕੋ ਮੈਂ ਤਾਂ ਚਾਹ ਚਾਹਮਾ ਕਰ ਰਿਹਾ ਮੈਂ ਤਾਂ ਦੇਖੋ ਫਲਾ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਦੇ ਟੱਕੇ ਨਾਲ ਮਾਰੋ ਜੀ ਟੱਕੇ ਨਾਲ ਮਾਰ ਕੇ ਨਾ ਵਾਰੰਟ ਦਿਖਾਓ ਨਾ ਪਹਿਲਾਂ ਜਿਹੜਾ ਸੱਚ ਵਾਰੰਟ ਹੈ ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ ਚ ਵੜ ਗਏ ਹੋ ਮੈਨੂੰ ਵਾਰੰਟ ਤਾਂ ਦਿਖਾਓ ਵਾਰੰਟ ਦਿਖਾਓ ਨਾ ਮੀਡੀਆ ਨੂੰ ਮੰਗਦੇ ਨਹੀਂ ਮੈਂ ਯਾਰ ਤੁਸੀਂ ਉਹਦੇ ਡਿਊਟੀ ਇਨਚਾਰਜ ਹੋ ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ ਕਲੇਰ ਸਾਹਿਬ ਮੀਡੀਆ ਦਿਓ ਦਿਓ ਦਿਖਾਓ ਰਬੜ ਦਿਖਾਓ ਫਿਰ ਆਜੋ ਪਿੱਛੇ ਆਜੋ ਮਤਲਬ ਹੁਣ ਇਸ ਤਰੀਕੇ ਦੇ ਨਾਲ ਮੈਂ ਬੜੇ ਸਪਸ਼ਟ ਤੌਰ ਤੇ মিডিਆ ਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇਨਾ ਡਰ ਗਈ ਹੈ ਕਿ ਉਹਨਾਂ ਬਦਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ ਸੋ ਹੁਣ ਸਰਕਾਰ ਤੱਕੇਸ਼ਾਈ ਤੇ ਉਤਰਿਆਈ ਹੈ ਪਰ ਨਾ ਇਹ ਤੱਕੇਸ਼ਾਈਆਂ ਤੋਂ ਕਦੇ ਡਰੇ ਸੀ ਨਾ ਡਰੇ ਆਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ ਰਹੂਗਾ ਪੰਜਾਬ ਦੇ ਮੁੱਦੇ ਚੱਕਦਾ ਰਹੂਗਾ ਵਿਕਰਮ ਮਜੀਠੀਆ ਇਸੇ ਤਰੀਕੇ पे ਵਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਸੋਚਣ ਕਿ ਇਹੀ ਜਿਹੇ ਰੇਡਾਂ ਸਾਨੂੰ ਡਰਾ ਲੈਣਗੀਆਂ ਡਰਾ ਨਹੀਂ ਸਕਦੀਆਂ ਮੈਂ ਅੰਦਰ ਜਾ ਰਿਹਾ ਮੈਨੂੰ ਲੋਕ ਨਹੀਂ ਲਾ ਲਿਆ ਇਹ ਲੋਕ ਨਹੀਂ ਸਕਦੇ ਜੀ ਸਾਡੀ ਘਰ ਸਾਡਾ ਸਾਡੇ ਘਰੇ ੱੱਕੇ ਨਾ ਲਾ ਕੇ ਵੜੇ ਨੇ ਕੋਈ ਸਾਨੂੰ ਵਾਰੰਟੀ ਦੱਸੇ ਤੇ ਇੱਕ ਤਾਂ ਲੋਕ ਲਾ ਸਕਦੇ ਆਂ ਸਾਰੀ ਤਸਵੀਰਾਂ ਦਿਖਾ ਦਨੇ ਆ ਇਹ লাইਵ ਤਸਵੀਰਾਂ ਨੇ ਇਹ ਦੇਖੋ ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ ਉਹ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਆ ਭਗਵੰਤ ਮਾਨ ਦੀ ਕੇਜਰੀਬਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ ਕਿਉਂਕਿ ਬਹੁਤ ਘੱਟ ਬੋਲਦੇ ਹਨ ਅੱਜ ਵੇਖਣ ਨੂੰ ਮਿਲੇ ਅੱਜ ਹੀ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਅੱਜ ਇੱਕ ਇੰਦਨਪਾਲ ਨਹਾਉਂਦੇ ਡੀਐਸਪੀ ਜਿਹੜੇ ਆਪਦੇ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ ਪੰਜਾਬ ਤੋਂ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਅਸੀਂ ਸੀਗੇ ਗ੍ਰਹਿ ਵਿਖੇ ਉੱਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ ਧੱਕੇ ਨਾਲ ਮਾਰ-ਮਾਰ ਠੋਡੇ ਅੰਦਰ ਬੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਮਗਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੀ ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਜਾਂ ਕੇਜਰੀਵਾਲ ਦੇ ਪਿੱਛੋਂ ਜੱਸ ਜੱਸ ਕਰਦੇ ਸੀ ਔਰ ਆ ਕੇ ਇੱਥੇ ਧੱਕੇ ਨਾਲ ਆ ਕੇ ਧੱਕੇ ਸ਼ੈ ਸ਼ੂਰੀ ਸੀਨੀਅਰ ਅਫਸਰ ਆਏ ਦੇ ਇੰਟਰਵਿਊਡ ਉਹ ਉਹਨਾਂ ਨੇ ਕਿਹਾਇ ਕਿ ਉਹ ਕੁਝ ਪਰਚਾ ਚਾਹਤ ਕੀਤਾ ਨਹੀਂ ਐਕਸੈਪਟਡ ਟੂ ਰਿਪੋਰਟ ਮੈਨੂੰ ਪਹਿ ਤਾਂ ਪਹਿਲਾਂ ਹੀ ਪਿਆ ਸੀ ਮੈਂ ਪਹਿਲਾਂ ਕਹਾਂ ਸੀਗਾ ਕਿ ਐਡੀਜੀਪੀ ਪਰਮਾਨਨ ਜਦ ਬਦਲਿਆ ਹੈ ਇਸ ਲਈ ਬਦਲਿਆ ਕਿ ਤੂੰ ਨੇ ਪਰਚਾ ਬਿジネス ਦਾ ਨਹੀਂ ਚਾਹਤ ਕੀਤਾ ਹੁਣ ਲਾਇਆ ਇਸੇ ਕੰਮ ਲਈ ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਚ ਘਰ ਕੇ ਕੋਈ ਨਹੀਂ ਹੈ ਉੱਥੇ ਪ੍ਰੈਸ ਪਾਸਿੰਗ ਕਰ ਰਿਹਾ ਅੰਦਰ ਵੜ ਗਏ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ ਚ ਇੱਥੇ ਵੀ ਪਲਾਂਟ ਕਰ ਸਕਦੇ ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ਧੱਕੇ ਮਾਰੇ ਗਏ ਆ ਕਾਨੂੰਨ ਦੀ ਹਰ ਤਰੀਕੇ ਦੀ ਧੱਜੀ ਵਿਜੀਲੈਂਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ ਨੋਟਿਸ ਦੇ ਦਿੰਦੇ ਦਰਜ ਕਰਦੇ ਜਿਹੜਾ ਦਰਜ ਕਰ ਸੁ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧੱਜੀਆਂ ਬਣੀਆਂ ਜਾਂ ਇਹਨੇ ਪਕੜਾ ਹਟਦੇ ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਜੜਾਂਗੇ ਔਰ ਜਿਵੇਂ ਐਨਟੀਪੀਐਸ ਦੇ ਪਰਚੇ ਤੇ ਸਰਕਾਰ ਫੇਲ ਹੋਈ ਮੈਂ ਤੁਹਾਨੂੰ ਪਿਆਸੀ ਨਿਕੰਮਾ ਪਰਚਾ ਕਰਾਂਗੇ ਔਰ ਡੀਏ ਦਾ ਪਰਚਾ ਨਿਕੰਮਾ ਹੀ ਔਰ ਸਿਰਫ ਇਸ ਲਈ ਹੈ ਕਿ ਚੁੱਪ ਕਰਾਓ ਆਪੋਜੀਸ਼ਨ ਆਪੋਜੀਸ਼ਨ ਨਹੀਂ ਚੁੱਪ ਕਰੋਗੀ ਪੰਜਾਬ ਦੇ ਲੋਕ ਜਾਗਣ ਤਕੜੇ ਹੋ ਕੇ ਲੜਾਈ ਲੜਨ ਔਰ ਮੈਂ ਤੁਹਾਨੂੰ ਅੱਜ ਦੱਸਦਾ ਬੜੇ ਝੂਠ ਦੱਸੇ ਜਾਂਦੇ ਸਭ ਝੂਠ ਹੋਊਗਾ ਕੋਈ ਇਹ ਜੀ ਗੱਲ ਨਹੀਂ एवरीथिंग ਇਜ਼ ਇਨ ਕੰਟੈਕਸ ਅਪਰੂਵਡ ਐਨੇ ਸਟਾਨੀਆਂ ਸੇ ਵੇਚੀਆਂ ਜਾਣਗੇ ਜਿਵੇਂ ਸੁਪਰੀਮ ਕੋਰਟ ਚ ਗਏ ਫੇਲ ਹੋ ਕੇ ਆਏ ਹਾਈ ਕੋਰਟ ਚ ਬੇਲ ਹੋਏ ਇਸ ਕੇਸ ਜੇ ਵੀ ਫੇਲ ਹੋਣ ਕੇ ਬਗਤ ਸਚਾਈ ਲੋਕਾਂ ਨੂੰ ਅਜਾ ਹੋਣੀ ਚਾਹੀਦੀ ਕਿ ਕਿਵੇਂ ਤਾਂ ਧਿਆਨ ਲਗਾਇਆ ਜਾ ਰਿਹਾ ਹੈ ਮੈਂ ਪਹਿਲੇ ਦਿਨ ਕਿਹਾ ਸੀ ਭਗਵੰਤ ਮਾਣ ਆਖ ਲੋਤਾਈ ਟੱਕਰਾਂ ਦੇ ਤੇ ਆਈ ਐਮ ਕਾਨੂੰਨ ਨੂੰ ਮੰਨਦੇ ਸਬਮਿਟਡ ਮਗਰ ਤੱਕੇਸ਼ਾਈ ਦੇ ਸਰਕਾਰ ਦੀ ਤੱਕੇਸ਼ਾਈ ਹੈ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦਿਆਂ ਨੇ ਫਿਰ ਆ ਜਿਹੜੀ ਧੱਕੇਸ਼ਾਈ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ ਤਾਂ ਇਹ ਭੁੱਲ ਜਾਣ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ ਸਰਕਾਰਾਂ ਤੋਂ ਉਹਨਾਂ ਕਦੇ ਡਰੇ ਸੀ ਨੇ ਡਰਦੇ ਨਹੀਂ ਇਹ ਲਾਈਟ